ਆ ਵੇਖ ਲੈ।
ਲੈਣੀ ਆ ਹੋਲੀ ਖੇਡੀ।
ਲੈਣੀ ਓਏ, ਹੋਲੀ ਖੇਡਣੀ ਵਾਕਿਆ ਹੀ। ਹਾਂਜੀ ਹਾਂ।
ਚਲੀਏ। ਚਲੋ ਠੀਕ ਹੈ ਦੀਪੂ ਫਿਰ।
ਓਕੇ ਭਾਈ, ਸਤਿ ਸ਼੍ਰੀ ਅਕਾਲ ਜੀ। ਚੱਲ ਚੱਲ ਚੱਲ, ਕਾਲੀ ਫੇ ਵੱਡੀ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਬੈਟਰੀ ਡੈੱਡ ਹੋ ਗਈ ਹੈ ਚਾਬੀ ਦੀ, ਚਾਬੀ ਗੱਡੀ ਦੀ ਡੈੱਡ ਹੋ ਗਈ ਹੈ। ਓਏ ਹੋਏ। ਤੇ ਅੱਜ ਨਵੀਂ ਪੱਗ ਬੰਨੀ ਆ ਵੀ, ਕਾਫੀ ਚਿਰਾਂ ਬਾਅਦ ਬੰਨੀ ਹੈ। ਮੈਂ ਪਹਿਲਾਂ ਇੱਕ ਵਾਰੀ ਬੰਨੀ ਹੈ ਤੇ ਉਸ ਤੋਂ ਬਾਅਦ ਹੁਣ ਬੰਨੀ ਹੈ। ਮੈਂ ਬੰਨਦਾ ਹੀ ਨਹੀਂ, ਇਹ ਸਹੀ ਨਹੀਂ ਵੱਜਦੀ ਹੁੰਦੀ ਤੇ ਅੱਜ ਪਰ ਸੋਹਣੀ ਵੱਜੀ। ਹਰਗੁਣ ਕਿੱਥੇ ਚੱਲਿਆ ਸੀ?
ਮੈਂ ਛੋਟੇ ਚੱਲਿਆ ਸੀ।
ਸਲੂਨ ਤੇ ਚੱਲਿਆ ਸੀ।
ਆ ਰੱਖ ਲਓ ਬੈਗ।
ਆਉਂਦਿਆਂ ਰੰਡੀ ਰੋਣਾ ਪਾਤਾ, ਕਹਿੰਦੀ ਆ ਲੈ ਦੇ ਵੀ। ਇਹਨੂੰ ਭਲਾ ਕੀ ਕਹਿੰਦੇ ਹਰਗੁਣ, ਭਲਾ ਕੀ ਕਹਿੰਦੇ ਭਲਾ ਇਹਨੂੰ? ਇਹਨੂੰ ਕਹਿੰਦੇ ਆ ਕਾਟਨ ਕੈਂਡੀ। ਬੋਲੋ ਕਾਟਨ ਕੈਂਡੀ।
ਕੋਡੀ ਕੱਡੀ।
ਹਾਂ,
ਹਾਂ।
ਤੇ ਪੰਜਾਬੀ ਚ ਕਹਿੰਦੇ ਆ ਮਾਈ ਦਾ ਝੱਟਾ।
ਫੋਟੋ। ਮਾਤਾ।
ਇਹਨੂੰ ਦੋਵੇਂ ਸਿਖਾਉਣੇ ਚਾਹੀਦੇ, ਕਹਿੰਦੇ ਵੀ ਪੰਜਾਬੀ ਵੀ ਤੇ ਇੰਗਲਿਸ਼ ਵੀ। ਜਿੰਨੀ ਕੁ ਪਾਪਾ ਨੂੰ ਆਉਂਦੀ ਉਨੀ ਕੁ ਤੈਨੂੰ ਪਾਪਾ ਸਿਖਾ ਦੂਗਾ।
ਫੋਟੋ।
ਹਰਗੁਣ ਦੀ ਸਹੇਲੀ ਮਿਲ ਗਈ।
ਏਦਾਂ ਦੇ ਨਹੀਂ, ਉਹ ਜਿਹੜੇ ਵੱਖਰੇ ਜਿਹੇ ਦੇਖਣ
ਹਰਗੁਣ, ਇਹ ਕੌਣ ਹੈ? ਗੁੜੀਆ ਹੈ? ਗੁੜੀਆ।
ਇਹਦੇ ਨਾਲ ਵੀ ਥੋੜਾ ਡਾਰਕ ਟੱਚ ਹੋਏ ਥੋੜੀ।
ਲੈ ਵੀ ਇੰਨੇ ਪਾਇਆ ਵਕਤ, ਕਹਿੰਦੀ ਵੀ ਹਰ ਫਤਿਹ ਨੂੰ ਭੂਆ ਇੱਥੇ ਛੱਡ ਜਾਓ ਵੀ। ਕਹਿੰਦੀ ਤੇ ਤੁਸੀਂ ਭੂਆ ਕਹਿੰਦੀ ਮੈਂ ਜਾਣਾ ਭੂਆ ਨਾਲ।
ਉਹ ਦੀਦੀ ਦੀਦੀ ਉਹ ਦੀਦੀ ਕਰਨੀ।
ਤੁਸੀਂ ਜਾਣਾ ਭੂਆ ਨਾਲ? ਹੈਂ ਤੂੰ ਭੂਆ ਨਾਲ ਜਾਣਾ ਤੁਸੀਂ? ਹੈਂ? ਨਾ ਪੁੱਤ ਨਾ, ਮੁੜ ਕੇ ਤਾਂ ਜੀ ਨਹੀਂ ਲੱਗਣਾ ਉੱਥੇ।
ਉਹਦੀਆਂ ਕਿਤਾਬਾਂ ਬਾਹਰ
ਕਿਰਨ ਆਈ ਹੈਡ ਵਾਸ਼ ਕਰਾਉਣ ਵਾਸਤੇ, ਕਰਵਾ ਲਿਆ ਵਾ। ਇੱਧਰ ਵਿਹਲੀ ਬੈਠੀ ਮੈਡਮ ਨੂੰ ਵਾਸੀਆਂ ਆਈ ਜਾਣ ਡੀਆਂ। ਹਾਂਜੀ, ਹਾਏ ਠੰਡਾ ਹੀ ਤਾਂ
Not the bed.
ਦੀਪੂ, ਗਰਮੀ ਹੁਣ ਹੋਣ ਡਿਆ ਪਈ ਆ, ਏਸੀ ਉਸੀ ਦਾ ਵੀ ਪ੍ਰਬੰਧ ਕਰਨਾ ਪੈਣਾ ਉੱਥੇ, ਪੱਖੇ ਪੁੱਖੇ ਵੀ, ਪੱਖੇ ਪੁੱਖੇ ਵੀ ਲਾਉਣੇ ਪੈਣੇ।
ਠੰਡਾ ਹੀ। ਹਾਂ, ਏਸੀ ਦਾ ਤੇ ਕਰਨਾ ਪੈਣਾ ਬਸ ਹੁਣ। ਨਹੀਂ, ਆਹ ਮਹੀਨਾ ਨਿਕਲ ਜਾਣਾ ਪੱਖਿਆਂ ਦੇ ਨਾਲ, ਅਗਲੇ ਅਗਲੇ ਮਹੀਨੇ ਵੇਖਦੇ ਏਸੀ ਦਾ।
ਉੱਥੇ ਵੀ ਸੱਚ ਲਾਉਣਾ ਪੈਣਾ ਏਸੀ ਸਾਨੂੰ ਵੀ, ਏਸੀ ਦੇ ਪੱਖੇ
ਹਾਂ, ਸਹੀ ਗੱਲ। ਏਸੀ ਦਾ ਖਰਚਾ ਤੁਹਾਨੂੰ ਮੇਨ ਆ ਬਸ ਮੋਟਾ।
ਕੋਈ ਸੈਕਿੰਡ ਹੈਂਡ ਲਵਾ ਲੈਣਾ 15 10 15 ਹਜ਼ਾਰ ਦਾ ਵੀ।
ਮੈਂ 15 16 ਕਹਿਣ ਲੱਗੇ ਖਣੀ।
ਇਹ 15 16 ਕਿੱਥੇ ਮਿਲਣਾ? ਇੱਕ ਆਇਆ ਏਸੀ 1700 ਦਾ ਆਇਆ ਏਸੀ। ਏਸੀ ਐਡਾ ਵਾ, 2 ਫੁੱਟ ਦਾ ਹੈਗਾ ਵਾ, ਐਡਾ ਸਿੱਧਾ ਲਾ ਦੇਣਾ ਕੰਧ ਨੂੰ ਬਸ, ਠੰਡੀ ਹਵਾ ਦਿੰਦਾ ਕਹਿੰਦੇ।
ਉਹ ਕਰਦਾ, ਉਹ ਕਰਦਾ। ਉਹ ਕੁਛ ਨਹੀਂ ਕਰ ਦੇਣਾ, ਐਵੇਂ ਗੱਲਾਂ ਹੀ ਆ, ਗੱਲਾਂ ਹੀ ਹੈਗੇ ਆਖਦੇ ਆ।
ਆਨਲਾਈਨ ਵੇਖਿਆ, ਆਂਦੇ ਗਰਮ ਹਵਾ ਦਿੰਦਾ, ਠੰਡੀ ਵੀ ਦਿੰਦਾ ਵਾ। ਉਹ ਭਾਵੇਂ ਗਰਮ ਹੀ ਮਾਰੀ ਜਾਵੇ।
ਸਹੀ ਗੱਲ, ਸਹੀ ਗੱਲ ਈ।
ਟਾਈਮ ਲੱਗੇਗਾ।
ਲੱਗੇ ਨਾ 4 ਘੰਟੇ।
ਸੰਦੀਪ ਨੇਲ ਆਰਟ ਕਰਵਾ ਰਹੀ ਆ ਕਿਉਂਕਿ ਕੱਲ ਮੈਰਿਜ ਨਾ, ਕੱਲ 9 ਤਰੀਕ ਹੀ, ਕੱਲ ਹੀ ਆ। ਭੁਲੇਖੇ ਚ ਨਾ ਰਹੀਏ ਕਿਤੇ। ਇਹ ਕਿਤੇ ਉਹ ਕੰਮ ਨਾ ਜਿਹੜਾ ਸਾਡੇ ਨਾਲ ਹੋਇਆ ਸੀ, ਰਾਤ ਚਲ ਗਏ ਆਪਾਂ, ਸਵੇਰੇ ਚਲ ਗਏ। ਮੈਰਿਜ ਰਾਤ ਦੀ ਤੇ ਮੈਂ ਸਵੇਰੇ ਚਲ ਗਿਆ। ਉਦੋਂ ਸੰਦੀਪ ਨਹੀਂ ਅੰਮ੍ਰਿਤਸਰ ਗਏ ਤੇ ਮੈਂ ਤੇ ਗੋਪੀ ਸੀ, ਹਨਾ।
ਨਹੀਂ, ਘਰੇ ਹੀ ਹਰਗੁਣ।
ਤੇ ਉਹ ਭਰਾਵਾ ਆਰਡਰਾਂ ਤੇ ਸੀਨ ਪੈ ਗਿਆ ਆ। ਰਾਤ ਦਾ ਵਿਆਹ ਤੇ ਅਸੀਂ ਦਿਨੇ ਚਲ ਗਏ ਭਾਜੀ ਉੱਥੇ। ਏਦਾਂ ਆਇਆ ਸਾਡੇ ਨਾਲ ਕੇ। ਕੀ ਲੱਭਾ ਧੀ ਨੂੰ?
ਮੁੱਗਾ ਮੁੱਗਾ ਲੱਭਾ। ਮੁੱਗਾ
ਮੁਰਗੇ, ਮੁਰਗੇ ਨੂੰ ਕਹਿੰਦੀ ਮੁੱਗਾ ਲੱਭਾ।
ਮੁੱਗਾ ਲੱਭਾ।
ਹੁਣ ਕਿੱਥੇ ਚੱਲੇ ਆਪਾਂ?
ਮੁੱਗਾ ਲੱਭਾ।
ਹੁਣ ਕਿੱਥੇ ਚੱਲੇ ਆਪਾਂ?
ਅਮਾ ਛੋਟੇ।
ਅੰਬਰਸਰ ਦੇ ਘਰ ਚੱਲੇ ਦੱਦਾ ਕੋ। ਕਿੱਥੇ ਚੱਲੇ ਆ?
ਦਾਦ ਨਹੀਂ।
ਕਿਹਦੇ ਕੋਲ ਚੱਲੇ ਆ?
ਦਾਦ।
ਘਰ ਕਿਹਦੇ ਕੋਲ ਚੱਲੇ?
ਦਾਦਾ ਕੋਲ।
ਦੱਦਾ ਕੋਲ ਚੱਲੇ ਆ?
ਹਾਂ।
ਅੱਛਾ।
ਆਪਾਂ ਦਾਦੀ ਕੋਲ।
ਹਾਂ, ਇਹਨੂੰ ਕਿਹੜੀ ਚੀਜ਼ ਖਾਣਾ?
ਉਹ ਵਾਲੀ ਚੀਜ਼ ਖਾਣਾ ਵਾ।
ਜਿਹੜੀ ਚੀਜ਼ ਲੱਭਦੀ ਨਾ ਬਸ ਰਾਹ ਦੇ ਵਿੱਚ ਇਹਨੂੰ ਪਤਾ ਲੱਗ ਜਾਂਦਾ ਵੀ ਆਹ ਚੀਜ਼ ਹੈਗੀ ਹੈ।
ਉਈ ਵਾਗਨਾ।
ਕਿੱਥੇ ਕੁਕਰੇ? ਕੁਕਰੇ ਕਿੱਥੇ? ਕੁਕਰੇ ਕਿੱਥੇ?
ਉਈ ਕੁਕਰੇ।
ਕਿੱਥੇ ਆ?
ਕੁਕਰੇ ਉਈ।
ਆ ਤੈਨੂੰ ਪਤਾ ਆ?
ਹਾਂ।
ਆ
ਮੈਂ ਪਤਾ ਆ।
ਅੱਛਾ, ਸਾਰਾ ਪਤਾ ਤੈਨੂੰ?
ਸਭ ਦਾਦੇ ਨੂੰ।
ਅੱਛਾ।
ਚਲੋ ਚਲੋ ਚਲ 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 ਚਲ।
ਦਾਦੀ ਨੇ ਕਿਹਾ ਮੈਂ ਆ ਗਿਆ। ਦਾਦੀ ਤੇ ਹੈ ਨਹੀਂ ਆ। ਦਾਦੀ ਕਿੱਥੇ ਆ? ਦਾਦੀ ਕਿੱਥੇ? ਬੂਟੂ ਲਾ ਕੇ ਜਾਓ, ਬੂਟੂ ਲਾ ਕੇ, ਬੂਟੂ ਲਾ ਕੇ, ਬੂਟੂ ਲਾ ਦੋ ਨਾ, ਬੂਟੂ ਲਾ ਦੋ ਪੁੱਤ, ਬੂਟੂ ਲਾ ਦੋ। ਲਾ ਦੇ ਮੇਰੀ ਧੀ ਬੂਟੂ, ਉਹ ਵੀ ਲਾ ਦੇ, ਲਾ ਦੇ, ਲਾ ਦੇ, ਲਾ ਦੇ, ਲਾ ਦੇ। ਚੱਲ ਜਾਓ ਹੁਣ ਦਾਦੀ ਕੋਲ।
ਦਾਦਾ ਕਿੱਥੇ ਗਿਆ?
ਹੈਂ?
ਦਾਦਾ।
ਬੱਦਾ ਪਲਾੜ ਚ।
ਦਾਦਾ ਬਾਜ।
ਮੰਮੀ ਕਰਨ ਆ ਸੇਵਾ।
ਉੱਠਿਆ ਨਹੀਂ ਜਾਣ ਡਿਆ, ਮੈਂ ਕਿਹਾ ਚੱਲ ਬਾਬੇ ਤੋਂ ਕਰਦੀ ਆ।
ਆਹ ਇਹ ਤਾਂ ਗੱਲ ਹੈਗੀ ਆ। ਉਹ ਪਤਾ ਜੇ ਨਹੀਂ ਆਈ ਨਹੀਂ ਵਿਚਾਰੀ ਵੀ।
ਅਜੇ ਨਾ ਰੱਖ, ਸਾਫ਼ ਕਰ ਲਈਏ, ਜਗ੍ਹਾ ਸਾਫ਼ ਕਰ।
ਸੰਦੀਪ ਵੀ ਆ ਹੀ ਗਈ ਹੈ। ਮੈਂ ਹਰਗੁਣ ਨੂੰ ਘਰੇ ਛੱਡ ਆਇਆ ਤੇ ਹੁਣ ਚੱਲੇ ਆ ਥੋੜਾ ਜਿਹਾ ਬਾਜ਼ਾਰ, ਥੋੜਾ ਕੰਮ।
ਪਹਿਲੇ ਏਸੀ ਬਹੁਤ ਲਾਇਆ ਵਾ।
ਨਹੀਂ ਅਸੀਂ ਯਾਰ ਆ ਵੀ ਪਾਇਆ ਸੀ ਅੰਦਰ, ਕੋ ਹੁਮਸ ਜਿਹੀ ਹੋ ਗਈ ਸੀ।
ਚਲੋ।
ਚੱਲ ਗਏ। ਹਰਗੁਣ ਵਾਸਤੇ ਆਏ ਸ਼ੂਜ਼ ਵਗੈਰਾ ਦੇਖਣ ਵਾਸਤੇ। ਆਹ ਵਾਲੀ ਮਾਰਕੀਟ ਆ ਦੇਖੋ, ਬਚਪਨ ਸਟੋਰ ਦੇ ਉੱਤੇ ਜਾਂ ਇੱਧਰ ਸਾਈਡ ਜਾਵਾਂ, ਭੂਸ਼ਣ ਵਾਲੀਆਂ ਦੁਕਾਨਾਂ ਵਾਲਾ ਇੱਧਰ ਅੰਦਰ ਬਾਜ਼ਾਰ। ਉਹ ਸਾਹਮਣੇ ਗੁੜੀਆ ਵਾਸਤੇ ਨਾ ਉਹ ਚੀਜ਼ ਬੜੀ ਪਿਆਰੀ ਲੱਗੀ ਹੈ ਵਾਲੀ।
ਇਹ ਤਾਂ ਦੇਖ ਲਾਂਗੇ ਹੁਣ। ਆ ਜਾਣਾ। ਵਾਈਟ ਨਾ ਕਲਰ, ਕਲਰ ਵਾਈਟ ਨਾ ਹੋਵੇ ਵੀ।
ਬਲੈਕ ਦੇ ਅੱਜੇ ਭਾ।
ਪਰ ਇਹ ਲੌਂਗ ਨਾ ਹੋਣ, ਸ਼ੋਰਟ।
ਹੂੰ ਹੂੰ।
ਤਕਰੀਬਨ ਲੋਂਗ ਹੀ ਚੱਲਦਾ ਪਿਆ। ਹੋਰ ਕੋਈ ਸੂਟ ਫਿਰ?
ਨਾ ਯਾਰ, ਮੈਨੂੰ ਪਸੰਦ ਨਹੀਂ ਹੈ, ਫਿਨਿਸ਼ਿੰਗ ਨਹੀਂ ਹੈਗੀ ਨਾ ਉਹ ਜਿਹੀ।
ਆਹ ਚੀਜ਼ ਵੀ ਬਣ।
ਹਾਂ, ਆ ਚੀਜ਼ ਵਿਖਾਓ ਪਾ।
ਇਹ ਵੱਡਾ ਲਿਆ ਲਿਆ ਮੈਂ ਬਣਾ।
ਆਹ ਵਧੀਆ ਲੱਗਾ ਨਾ ਆਹ ਵੀ।
ਨਹੀਂ।
ਨਹੀਂ, ਆਹ ਮੈਨੂੰ ਸੋਹਣਾ ਲੱਗਾ ਹੋਇਆ।
ਇਹ ਛੋਟਾ ਲੱਗਣ ਡਿਆ। ਇਹ ਚ ਸਾਈਜ਼ ਹੈਗਾ।
ਸਹੀ ਆਏ ਨਾ।
ਹਰਗੁਣ ਜੋਗੇ ਸ਼ੂਜ਼ ਮਿਲ ਗਏ ਨੇ ਤੇ ਉਹ ਲੈ ਲਏ। ਹੁਣ ਆਪਾਂ ਤਾਂ ਹੁਣ ਚੱਲੇ ਆ ਘਰੇ। ਸੰਦੀਪ ਆ ਰਹੀ ਹੈ ਬੈਕ। ਸੰਦੀਪ ਖਾ ਰਹੀ ਬੇਲਪੂੜੀ। ਆਹ ਪਤਾ ਨਹੀਂ ਕੌਣ ਇੱਥੇ ਗਾ, ਆਹ ਪਤਾ ਨਹੀਂ ਕੌਣ ਹੀ ਲੁਕਿਆ ਈ।
ਹਾਂਜੀ।
ਪਲਾਸਟਿਕ ਜ਼ਿਆਦਾ ਤੇਜ਼ ਨਹੀਂ ਹੈਗੀ।
ਨਹੀਂ ਨਹੀਂ, ਠੀਕ ਹੈ ਜੀ।
ਹਾਂਜੀ, ਕੀ ਹਾਲ ਜੀ? ਇਹ ਸੀ ਗੱਲ
ਲੈਣੀ ਆ ਹੋਲੀ ਖੇਡੀ।
ਲੈਣੀ ਓਏ, ਹੋਲੀ ਖੇਡਣੀ ਵਾਕਿਆ ਹੀ। ਹਾਂਜੀ, ਹਾਂ,
ਚਲਿਏ। ਚਲੋ ਠੀਕ ਹੈ ਦੀਪੂ।
ਓਕੇ ਭਾਈ, ਸਤਿ ਸ਼੍ਰੀ ਅਕਾਲ ਜੀ। ਸੰਦੀਪ ਨੂੰ ਜੁਐਲਰੀ ਪਸੰਦ ਨਹੀਂ ਆਉਣ ਡਈ। ਕਰ ਲਾ ਚੁੱਪ ਕਰਕੇ ਪਸੰਦ ਕਰਨ ਲੱਗੀ ਵੇਲੇ ਪਸੰਦ ਵਾਲੀ ਚੀਜ਼ਾਂ ਕਰਨੀਆਂ।
ਲਓ ਜੀ, ਆਹ ਵਾਈਟ ਆਏਗਾ ਜੀ।
ਹਰਗੁਣ ਜੋਗੇ ਸ਼ੂਜ਼ ਵਗੈਰਾ ਤੇ ਪਸੰਦ ਆ ਗਈ ਹੈ।
ਬਾਈ ਆ ਲਓ, ਤੁਹਾਨੂੰ ਕਹਿੰਦਾ ਬਾਈ ਨਾਲ ਜੀ। ਕਿਆ ਬਣ
ਚਲੋ ਜੀ, ਕਰ ਦੋ ਭਾਜੀ।
ਠੀਕ ਹੈ।
ਹਾਂ।
ਰੀਲ ਬਣਾਈ ਆ।
ਲੈ ਲੈ ਲੈ।
ਹੁਣ ਤੂੰ ਕਾਲਾ ਨਹੀਂ ਰਿਹਾ, ਲਾਈਟ ਬਰਾਊਨ ਹੋ ਗਿਆ। ਮੇਰੀ ਗੱਲ ਸੁਣ, ਮੈਨੂੰ ਤਾਂ ਇਹ ਡਰ ਲੱਗਦਾ ਕਿਤੇ ਮੇਰੀਆਂ ਨਜ਼ਰਾਂ ਨਾ ਤੈਨੂੰ ਲੱਗ ਜਾਣ। ਖਲੋ ਜਾ ਓਏ, ਮੈਂ ਕਾਲਾ ਟਿੱਕਾ ਲਾ ਦੇਵਾਂ।
ਹਾਂ,
ਇਧਰ ਨੂੰ ਕਰ।
ਹੁਣ ਮੈਨੂੰ ਵੀ ਦੇਖ ਲੈਣ ਦੇ।
ਹਾਂ ਦੇਖ।
ਓਕੇ। ਕੀ ਆ ਉਹ ਕਰਾਉਣ ਦੀ?
ਹੱਥ ਆ ਗਿਆ ਦਰੋਂ।
ਕਿੱਥੇ? ਹਾਂ ਹਾਏ, ਕੀ ਹੋਇਆ ਜੀ?
ਪ੍ਰੈਸ।
ਕੀ ਹੋਇਆ ਵਾ? ਕੀ ਗੱਲ ਹੋਈ ਸੀ? ਪੀ ਹੋਈ ਆ? ਕਿੱਦਾਂ ਕਿੱਦਾਂ? ਚਲਾ ਬਸ਼ੀ ਬੜਾ ਆਇਆ। ਕਿੱਥੇ
ਮੈਂ ਤਾਂ ਕਹਿਣ ਦੀ ਮੈਂ ਹੱਥ ਆਏ ਨਾ ਤੇ ਉਧਰੋਂ ਪਿੱਛੇ ਹੋ ਗਿਆ।
ਆ ਆਇਆ ਆਇਆ। ਕੀ ਹੋਇਆ ਵਾ? ਉਂਗਲ ਆ ਗਿਆ ਸੀ? ਕਿੱਥੇ ਆਇਆ ਵਾ? ਕਿੱਥੇ ਆਇਆ? ਮੈਨੂੰ ਦੱਸਿਆ ਕਿੱਥੇ ਆਇਆ ਸੀ? ਕਿੱਥੇ ਆਇਆ ਸੀ?
ਮਾਰੇ ਨੂੰ ਹੱਥ ਕਰ।
ਉਹਦੇ ਵਿੱਚ ਆ ਗਏ ਸੀ। ਆਏ ਆਏ, ਨਹੀਂ ਕਿਤੇ ਮੈਨੂੰ ਉੱਥੋਂ ਪਤਾ ਲੱਗਾ, ਮੈਂ ਕਿਹਾ ਕੁੜੀ ਰੋਣ ਡਈ, ਬੱਛੀ ਵਾਲਾ ਪਾਪਾ ਨੂੰ, ਪਾਪਾ ਨੂੰ ਬੱਛੀ ਵਾਲਾ।
ਹੱਪ ਕਰ।
ਮੈਂ ਫੂਕ ਮਾਰਾਂ। ਹਾਥੀ ਹਾਥੀ ਹੈ ਹਾਥੀ ਨਾ ਫੂਕ ਮਾਰਾਂ।
ਹੱਟੀ
ਲੈ ਮਾਂ ਪੀ ਲਾ।
ਕਿ ਦਾਦਾ ਪੀ ਹੋਈ ਸੀ।
ਲੈ ਮਾਂ ਪੀ।
ਹਾਂ, ਕਿ ਨਾ ਪਤਾ ਮਮ ਪੀ ਲੋ, ਮਾਮਾ ਪੀ ਲੋ, ਪੀ ਹੋਈ ਸੀ। ਉਹਨੇ ਉੱਥੋਂ ਤੋਂ ਲੱਗ ਮੈਂ ਤਾਈਓ ਹਾਰਨ ਮਾਰਿਆ, ਮੈਂ ਵੀ ਹਰਗੁਣ ਭੱਜੀ ਆ ਉਹਦੇ, ਉਹਨਾਂ ਨੇ ਪਤਾ ਹੱਥ ਦੇ ਕੇ ਬੈਠੀ ਆ।
ਬਸ ਇਹਦਾ ਮੂੰਹ ਸਾਫ਼।
ਬੇਬੇ ਕਿਤੇ ਜਾ ਖੋ ਜਾ ਇੱਥੇ ਪੁੱਤ, ਖੋ ਜਾ। ਸਕੋਰ ਹੀ ਡੈਡੀ ਜੀ ਬੜਾ ਮਾਰਤਾ ਉਹਨਾਂ ਨੇ ਤੇ
ਆ ਬਹੁਤ ਸੋਹਣਾ।
ਹਨਾ।
ਇਹਨਾਂ ਕਲੀ ਘੱਟ। ਇਹ ਕੀ ਹੈ ਡੱਬਾ ਜਿਹਾ ਡੱਬਾ?
ਵਿਖਾਓ ਨਾ, ਵਿਖਾਓ ਵਿਖਾਓ।
ਇਹ ਕੀ ਆ ਓਏ? ਉਹ ਤੇਰਾ ਭਲਾ ਜੇ।
ਉਹ ਤੇਰਾ ਭਲਾ ਹੋ ਜੇ।
ਓਏ, ਉਹ ਬੂਟੀ ਸ਼ੂ ਆ, ਸ਼ੂਜ਼ ਤੇ ਬੂਟ ਬੜੇ ਸੋਹਣੇ ਹੋਏ।
ਹੈਂ,
ਪਾ ਵੇਖ ਭਲਾ, ਬੜੇ ਸੋਹਣੇ ਹੋਏ।
ਵਾਹ।
ਪਾਉ ਭਲਾ ਵੱਕ ਪੂਰੇ ਆਉਂਦੇ ਭਲਾ ਸੰਦੀਪ, ਪਾ ਭਲਾ,
ਇੱਥੇ ਬਹਿ ਕੇ ਪਾਈ ਦੇ ਪੁੱਤ, ਇੱਥੇ ਬਹਿ ਕੇ।
ਪਾਉ ਭਲਾ।
ਵਾਪਸ ਜੇ ਕਰਨੇ ਪਏ ਤਾਂ ਨਿੱਕਿਆ ਤਾਂ ਨਹੀਂ।
ਕੱਢ ਦੋ, ਕੱਢ ਦੋ ਲਿਫਾਫੇ। ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੱਢ ਦੋ ਲਿਫਾਫਾ। ਉਹ ਕਹਿੰਦੇ ਚੇਂਜ ਹੋ ਜਾਣਗੇ, ਕਹਿੰਦਾ ਸੀਗਾ। ਯਾਰ ਸੋਹਣੇ ਆ ਲੱਗੇ, ਬਾਕੀ ਹੈ ਨਹੀਂ ਚੰਗੇ ਉੱਥੇ।
ਉਧਰ ਵਾਲੇ ਪਾ ਉਧਰ, ਉਧਰ ਵਾਲੇ
ਤਿੰਨ ਦਿਨ ਹੋ ਗਏ ਅੱਗੇ ਲੱਭਦਿਆਂ ਨੂੰ। ਆ ਮੈਂ ਹੁਣ ਲੈ ਚੱਲਦੇ ਹਾਂ।
ਤੇ ਪਾ ਉਧਰ ਵਾਲਾ ਪੁੱਤ, ਆ ਪਾ। ਹਾਂ,
ਸੰਦੀਪ, ਸੋਕਸ ਪਾ ਕੇ ਪਾ ਨਾ, ਫਿਰ ਪਤਾ ਲੱਗਣਾ। ਇਦਾਂ ਦੇ ਉਹਦੇ ਪੈਰ ਦਾ ਪਤਾ ਨੀ ਲੱਗਣਾ ਟਾਈਟ ਆ ਜਾਂ ਨਹੀਂ।
ਨਹੀਂ, ਠੀਕ। ਉਹ ਲਾਈਟਾਂ,
ਨਹੀਂ, ਆ ਗਿਆ, ਬੜਾ ਵਧੀਆ ਹਨਾ ਜੀ।
ਬੜਾ ਵਧੀਆ।
ਉਹ ਸੋਨਾ ਹੀ ਮੇਰਾ ਹੀ
ਨਾ।
ਮੇਰਾ ਆ।
ਨਾ।
ਕਿਹਦਾ ਹੈ ਫਿਰ ਇਹ?
ਹਗੁਦਾਇਆ।
ਮੇਰਾ ਆ।
ਇਹਦੀ ਲਾਈਟ ਨਹੀਂ ਜਗਦੀ।
ਜਗਦੀ ਪੰਜੇ ਤਾਰੋ ਨਾ, ਭਾਰ ਪਊਗਾ ਤੇ ਫਿਰ ਜਾਂ ਪੰਜੇ
ਉਹ ਜਗ ਗਈ।
ਹਰ ਗੁਣ ਇਹ ਕਿਹਦਾ ਹੋਏ?
ਪੰਜੇ ਤਾਰੋ ਇਹਨੇ ਕਰੀ। ਉਹ ਆਪੇ ਉਤਰ ਗਿਆ ਹੀ ਓਏ।
ਬੜੇ ਸੋਹਣੇ ਹੋਏ।
ਉਹ ਤੇਰੀ ਭਲੀ ਡਿੱਗ ਗਿਆ ਈ ਓਏ।
ਬੜੇ ਸੋਹਣੇ ਹੋਏ। ਉਹ ਤੇ ਇੰਨਾ ਲੱਗਦਾ।
ਸੋਹਣੀ ਲੱਗੇ ਨਾ।
ਹਰਗੁਣ, ਇੱਧਰ ਨੂੰ ਵੇਖੋ ਪੁੱਤ, ਇੱਧਰ ਆਓ, ਇੱਧਰ
ਇੱਧਰ ਆ,
ਇੱਧਰ ਇੱਧਰ ਨੂੰ ਤੇ ਆ ਲੈ। ਉਹ ਚਲ ਗਈ ਇਹਦਾ।
ਇੱਧਰ ਆ ਤੇ ਬਿੱਲੀ ਇੱਧਰ ਆਇਆ।
ਬਿੱਲੀ ਅੱਗੇ ਆਏ ਆਏ, ਭੱਜ ਗਿਆ ਜਾ। ਨਹੀਂ, ਵਧੀਆ ਲੱਗੇ,
ਆ ਕੀ ਚਿਕ ਚਿਕ ਕਰਦੀ।
ਵਧੀਆ ਲੱਗਣ ਲੱਗ ਗਏ।
ਬੜੇ ਸੋਹਣੇ, ਬੜੇ ਸੋਹਣੇ।
ਲੈਣ ਨੂੰ ਵਾਸੀ ਆਉਂਦੀਆਂ ਸੋਹਣੇ ਆ ਨਾ।
ਵਧਾਈਆਂ ਹੋਣ ਹਰਗੁਣ, ਹਰਗੁਣ ਵਧਾਈਆਂ ਹੋਣ।
ਦਾਦਾ ਕਹਿੰਦੇ ਵਧਾਈ ਹੋਵੇ।
ਚਲੋ ਖਾ ਦੇ।
ਨਹੀਂ ਨਹੀਂ।
ਨਹੀਂ, ਵਧਾਈ ਹੋਵੇ।
ਜਾਂ ਵਿਖਾ ਦੇ ਨਾ, ਪਾਏ ਤੇ ਪਾਏ ਹੋਏ ਤੇ ਵਿਖਾ ਦੇ।
ਬੋਲ, ਵਧਾਈ ਹੋਵੇ।
ਨਹੀਂ।
ਤੁਹਾਨੂੰ ਵੀ ਵਧਾਈਆਂ ਬੋਲ।
ਨੋ।
ਇਹ ਤੁਹਾਨੂੰ ਵਧਾਈਆਂ।
ਨਾ ਕੱਢ ਕੇ ਲਿਆ।
ਦਾਦੀ।
ਹਰਗੁਣ, ਕੱਲ ਕਿਹੜਾ ਸੂਟ ਪਾਉਣਾ ਵਾ?
ਬੂ ਵਾਲਾ।
ਬਹੂ ਵਾਲਾ? ਬਹੂ ਵਾਲਾ ਕਿਹੜਾ ਕਹਿੰਦੇ?
ਬਲੂ।
ਅੱਛਾ, ਬਲੂ ਵਾਲਾ। ਮੈਂ ਬਹੂ ਵਾਲਾ ਕਿਹੜਾ ਆਂਦੀ ਓਏ। ਆਈ ਮੈਂ ਮੋਰ ਪੰਖੀਆ ਸੋਹਣਾ ਆ ਪਾਪਾ ਸੂਟ ਸੋਹਣਾ ਆ।
ਬਾਬਾ ਛੂਟ ਹੋ।
ਹਾਂ, ਸੋਹਣਾ ਨਹੀਂ ਆ।
ਆਹ ਧੀ ਆ ਕੋਟ ਪਾਵਾਂਗੇ ਆ ਵਾਲਾ, ਨਾਲ ਬਲੈਕ ਪੈਂਟ।
ਪਾਪਾ ਛੂਟੀਆ। ਆਚੋ ਪਾਪਾ ਛੂਟ।
ਹਾਂ ਪਾਪਾ ਛੂਟੀ।
ਪਾਪਾ ਪਾਲੋ।
ਹੁਣ ਨਹੀਂ ਪੁੱਤ, ਕੱਲ ਪਾਵਾਂਗੇ।
ਕੰਮ ਪਾਪਾ ਕੇ।
ਹਾਂਜੀ ਕੱਲ।
ਕਾਲੋ।
ਹਾਂਜੀ।
ਪਾਪਾ ਗੋਗੇ।
ਨਹੀਂ, ਕੱਲ ਪਾਵਾਂਗੇ, ਵਾਂਡੇ ਜਾਵਾਂਗੇ।
ਅੱਜ ਜਾਵਾਂਗੇ।
ਹਾਂਜੀ।
ਅੱਜ ਜਾਵਾਂਗੇ।
ਮੈਂ ਤੁਸੀਂ ਵੀ ਜਾਓਗੇ?
ਕੋਕਿਕ।
ਨਹੀਂ, ਤੁਸੀਂ ਵੀ ਜਾਣਾ ਵਾਂਡੇ?
ਕੋਟਿਕ।
ਹੈਂ?
ਕੋਟਿਕ।
ਕੀ?
Cold drink.
Cold drink ਪੀਣਾ ਉੱਥੇ? ਅੱਛਾ।
ਓਚੇ ਮੋਚਾ ਖਾਵਾਂਗੇ।
ਹਾਂ।
ਸਮੋਸਾ ਖਾਵਾਂਗੇ ਉੱਥੇ? ਹੋਰ ਕੀ ਖਾਣਾ?
ਟੱਟੇ ਵੀ।
ਚਟਨੀ?
ਨੋਟੇ ਵੀ।
ਚਟਨੀ ਵੀ? ਅੱਛਾ, ਤੇ ਰੋਟੀ ਵੀ? ਹੋਰ ਕੀ ਕੀ ਖਾਣਾ ਹੈ?
ਉੱਚੀ ਬੋਲ।
ਮਤੇ।
ਪਕੌੜੇ।
ਕੋਈ।
ਹਾਂ, ਪਕੌੜੇ ਵੀ ਖਾਣੇ? ਕਿੰਨੇ ਖਾਣੇ?
ਅੰਮੀ।
ਅੱਛਾ, ਹੋਰ ਕੀ ਖਾਣਾ ਧੀ ਨੇ?
ਮੋਚਾ ਵੀ ਖਾਣਾ ਵਾ।
ਅੱਛਾ।
ਮੋਚਾ ਖਾਣਾ ਵਾ।
ਤੇ ਮੈਗੀ?
ਮੈਗੀ।
ਉਹ ਵੀ ਖਾਣੀ?
ਹਾਂ।
ਤੇਰੇ ਸਦਕੇ ਤੇਰੇ।
ਵੀ ਕੱਲ ਜਾਵਾਂਗੇ ਕੱਲ।
ਹਾਂ। ਹਾਂ, ਕੱਲ ਕੱਲ।
ਇਹ ਪਾਲ ਪਾਪਾ।
ਠੀਕ ਜੀ, ਵਿੱਚ ਪਾ ਲਾਂ ਇਹਦੇ? ਰੱਖ ਲਾਂ? ਚਲੋ ਠੀਕ ਹੈ। ਤੁਸੀਂ ਆਪਣਾ ਕਿਤੇ ਸ਼ੂਟ ਰੱਖਿਆ ਵਾ?
ਪਾਪਾ ਰੱਖਿਆ ਵਾ।
ਅੱਛਾ।
ਅੱਜ ਲਾਤਾ ਬਾਗ ਬਗੀਚੇ ਨੂੰ ਪਾਣੀ, ਗੰਢਿਆਂ ਨੂੰ, ਮੂੰਗਰੇ ਮਾਂਗਰੇ ਅੱਗੇ ਤੋੜੇ ਤੇ ਹੁਣ ਆਖੋ ਪਾਣੀ ਪੂਣੀ ਆਪਣੇ ਆਪ ਹੀ ਇੱਧਰ ਉੱਧਰ ਲੱਗੀ ਜਾਂਦਾ। ਭੱਜ ਦੌੜੀ ਆਰੇ ਪਾਰੇ ਲੱਗਾ ਨਹੀਂ ਨਾ, ਇੱਧਰ ਸੁੱਕ ਗਿਆ ਮਗਰੇ ਮਗਰ। ਜਦੋਂ ਜਦੀ ਡਏ ਆ ਕੰਮ ਕਰਨ, ਖਾਦ ਪਾ ਕੇ ਹਟੇ ਆ, ਵੇਖ ਕੇ ਮੇਰੇ ਵੱਲ ਨਹੀਂ ਵੀਰ ਕਹਿੰਦਾ ਮੈਂ ਵੀ ਲਾਉਣਾ ਪਾਣੀ ਪੂਣੀ, ਮੈਂ ਵੀ ਖਾਦ। ਤੇ ਹੁਣ ਮੈਂ ਵੀ ਇਹਦੇ ਵੱਲ ਵੇਖ ਕੇ ਮੈਂ ਵੀ ਆ ਇਹਦੇ ਚੋਂ ਕਦੀ ਘਾਹ ਪੁੱਟਣ ਡਿਆ ਮੈਨੂੰ, ਮੈਂ ਵੀ ਖਾਦ ਉਧਰ ਪਾਇਆ ਹਲਦੀ ਦੇ ਵਿੱਚੋਂ ਘਾਹ ਘੂ ਕੱਲ੍ਹ ਦਾ। ਤੇ ਹੁਣ ਕਰਨਾ ਪੈਣਾ ਆਰ ਪਾਰ, ਤੁਸੀਂ ਸਿਆਣੇ ਜੇ। ਬਲ ਬਖਸ਼ੇ ਬਾਬਾ ਨਾਨਕ ਸਾਹਿਬ ਨੂੰ। ਹਲਦੀ ਨੂੰ ਪਾਣੀ ਲਾਤਾ ਅੱਜ। ਅੱਗੇ ਰੱਬ ਨੇ ਕਿਰਪਾ ਕਰਤੀ ਸੀ, ਮੀਂਹ ਦਾ ਲੱਗ ਗਿਆ ਪਹਿਲਾ ਪਾਣੀ। ਤੇ ਹੁਣ ਡਿਆ ਵਾਂ, ਬਾਕੀ ਸਤਿਗੁਰ ਦੇ ਹੱਥ ਵਸ, ਉਹਨੇ ਕੀ ਕਰਨਾ। ਜਿੰਨੇ ਜੋਗਾ ਹਾਂ ਮਾੜਾ ਮੋਟਾ ਗੋਡ ਗਡਾਈਆ ਕਰਕੇ ਲਾਤੀ ਸੀ ਹਲਦੀ। ਘਾਹ ਇਹਦੇ ਵਿੱਚ ਬਹੁਤ ਸੀ, ਫਿਰ ਦਰੜ ਫਰੜ ਜਿਹਾ ਕਰਕੇ ਦੋ ਤਿੰਨ ਗੋਡੀਆਂ ਦੇ ਦੂ ਕੇ 5-7 ਦਿਨਾਂ ਬਾਅਦ ਲਾਤੀ। ਤੇ ਹੁਣ ਮੇਰਾ ਖਿਆਲ ਵੀ 15-20 ਦਿਨ ਹੋ ਹੀ ਗਏ ਲਾਈ ਨੂੰ।
ਬੜਾ ਸੋਹਣਾ ਵਾਹਿਗੁਰੂ ਵਾਹਿਗੁਰੂ ਕਰਦੀ ਗੁਰਦੁਆਰਾ ਸਾਹਿਬ ਜਦੋਂ ਆਪਾਂ ਲੰਘਦੇ ਹਾਂ ਮਤਲਬ ਸਕੂਟਰੀ ਤੇ, ਬੜਾ ਸੋਹਣਾ ਵਾਹਿਗੁਰੂ ਵਾਹਿਗੁਰੂ ਕਰਦੀ। ਕਿੱਦਾਂ ਹਰਗੁਣ ਵਾਹਿਗੁਰੂ ਕਿੱਦਾਂ ਕਰਦਾ ਪੁੱਤ? ਦੱਸੋ ਵਾਹਿਗੁਰੂ ਕਰਕੇ।
ਬਾਰੀ ਬਤਾ।
ਵਾਹਿਗੁਰੂ ਵਾਹਿਗੁਰੂ। ਕਿੱਦਾਂ ਬਾਬਾ ਜੀ ਆਉਂਦੇ ਆ? ਵੇਖੇ ਬਾਬਾ ਜੀ?
ਤੂੰ ਨੱਚਣ ਡਈ ਹੈਂ? ਤੂੰ ਡਾਂਸ ਕਰਨ ਡਈ?
ਦਾਦਾ, ਆਚੋ।
ਕੀ?
ਤੇਰੀ ਵੀਡੀਓ ਬਣ ਗਈ।
ਤੇਰੀ ਵੀਡੀਓ ਬਣ ਗਈ।
ਇਹ ਅੱਜ ਤੇਰੀ ਵੀਡੀਓ ਬਣ ਗਈ ਅੱਜ।
ਮੇਰੀ ਵੀਡੀਓ ਬਣਾਉਣ ਡਿਆ? ਹਾਂ ਹਾਂ, ਤੇ ਜਾਚ
ਅੱਜ।
ਵੀਡੀਓ ਬਣਾਉਣ ਦੀ ਜਾਚ ਆ।
ਦਾਦਾ, ਕਿੱਤੀ ਜੀ ਅੱਜ ਤੀਜੀ ਫੁੱਲ।
ਫੁੱਲ? ਅੱਛਾ।
ਖਾਣਾ।
ਇਹ ਖਾਈ ਦੇ ਕੋਈ? ਤੂੰ ਰੋਟੀ ਨਹੀਂ ਖਾਧੀ, ਹੁਣ ਫੁੱਲ ਖਾਣ ਡਈ।
ਸਤਿ ਸ਼੍ਰੀ ਅਕਾਲ, ਆਪਾਂ ਛੂਟ ਚਲੇ ਆ।
ਸਲੂਨ ਤੇ ਚੱਲੇ ਜੇ? ਤੇ ਵੀਡੀਓ ਬਣਾਉਣ ਡਈ ਆ ਤੂੰ? ਤੂੰ ਵਲੌਗ ਬਣਾਉਣ ਡਈ?
ਸਤਿ ਸ਼੍ਰੀ ਅਕਾਲ, ਹੁਣ ਛੂਟ ਚਲੇ ਆ।
ਸਲੂਨ ਤੇ ਚੱਲੇ ਜੇ? ਅੱਛਾ।
ਛੂਟ ਚਲੇ ਜੀ।
ਠੀਕ ਆ।
ਬੈਗ ਬਣਾਵਾ।
ਅੱਛਾ।
ਹਾਂ, ਜਾਣੇ ਭਾਬੀ ਜੀ। ਬਾਏ ਬਾਬਾ ਜੀ।
ਬਾਏ।
ਇੱਧਰ ਨਹੀਂ।
ਕਿੱਥੇ?
ਇੱਧਰ ਮੈਂ ਛੂਟ ਚਲੀ।
ਤੂੰ ਸਲੂਨ ਤੇ ਚੱਲੀ ਆ?
ਹਾਂ।
ਅੱਛਾ।
ਇੱਧਰ।
ਹਾਂਜੀ।
ਆ ਬੂਆ ਪੜਦੇ ਆ। ਬਾਬਾ ਜੀ।
ਹਾਂਜੀ ਬਾਬਾ ਜੀ।
ਮੈਨੂੰ ਰੋਟੀ ਦੋ।
ਤੈਨੂੰ ਅੱਗੇ ਰੋਟੀ ਦਿੱਤੀ, ਅੱਗੇ ਸਮੋਸਾ ਵੀ ਦਿੱਤਾ ਸੀ।
ਮੋਟਾ ਦਿੱਤਾ ਸੀ।
ਆਹੋ।
ਦਾਦਾ ਲੱਗੇ, ਦਾਦਾ ਲੱਗੇ।
ਉਹ ਡਰਾ ਹੀ ਦਿੰਦਾ ਈ ਉਹ ਲੱਡੂ। ਉਹ ਤੇਰਾ ਭਲਾ ਜੇ।